ਫਗਵਾੜਾ ਚੰਡੀਗੜ੍ਹ ਬਾਈਪਾਸ ਵਿਖੇ ਸਥਿਤ ਪਿੰਡ ਗੁਰੂ ਨਾਨਕਪੁਰ ਵਿਖੇ ਇੱਕ ਕਿਸਾਨ ਦੇ ਪੰਜ ਤੂੜੀ ਵਾਲੇ ਕੁੱਪਾਂ ਨੂੰ ਭੇਦ ਭਰੇ ਹਲਾਤਾ ਵਿੱਚ ਅੱਗ ਲੱਗ ਗਈ, ਜਿਸ ਨਾਲ ਜ਼ਿਮੀਂਦਾਰ ਪਰਮਜੀਤ ਸਿੰਘ ਦਾ ਭਾਰੀ ਨੁਕਸਾਨ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਰਮਜੀਤ ਸਿੰਘ ਨੇ ਦੱਸਿਆ ਕਿ ਜਦੋਂ ਉਹ ਆਪਣੇ ਖੇਤਾਂ ਵਿੱਚ ਕੰਮ ਕਰ ਰਹੇ ਸਨ ਤਾਂ ਇੱਕਦਮ ਹੀ ਤੂੜੀ ਵਾਲੇ ਕੁੱਪ ਵਿੱਚੋਂ ਧੂੰਆਂ ਨਿਕਲਣ ਲੱਗ ਪਿਆ, ਜਿਸ ਨੇ ਦੇਖਦੇ ਹੀ ਦੇਖਦੇ ਪੰਜ ਤੂੜੀ ਦੇ ਕੁੱਪਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਅੱਗ ਜ਼ਿਆਦਾ ਹੋਣ ਦੇ ਚੱਲਦਿਆਂ ਉਹਨਾਂ ਵੱਲੋਂ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕਰਨਾ ਪਿਆ, ਜਿਸ ਨੇ ਤੁਰੰਤ ਹੀ ਪਹੁੰਚ ਕੇ ਅੱਗ ਤੇ ਕਾਬੂ ਪਾਇਆ।
ਪਰਮਜੀਤ ਸਿੰਘ ਜੀ।
ਹਾਂਜੀ, ਜਿਹੜਾ ਕੁੱਪਾਂ ਨੂੰ ਅੱਗ ਲੱਗੀ ਹੈ, ਕਿਹੜੇ ਪਿੰਡ 'ਚ ਲੱਗੀ ਹੈ ਅੱਗ?
ਇਹ ਗੁਰੂ ਨਾਨਕ ਨਗਰ ਫਗਵਾੜਾ ਜੀ, ਬਾਈਪਾਸ ਕਿਹੜਾ ਬਣਿਆ ਬਾਈਪਾਸ ਸਤਸੰਗ ਦੇ ਕੋਲ ਜੀ।
ਹਾਂਜੀ, ਤੇ ਅੱਗ ਲੱਗਣ ਦਾ ਕਾਰਨ ਕੁਝ ਪਤਾ ਆਇਆ?
ਕੁਛ ਨਹੀਂ ਆਇਆ ਜੀ, ਇੱਥੇ ਕੋਲ ਕੰਮ ਕਾਜ ਦੇ ਪਤਾ ਉਦੋਂ ਹੀ ਲੱਗਾ ਧੂੰਆਂ ਜਿਹਾ ਨਿਕਲਿਆ ਉਦੋਂ। ਫਾਇਰ ਬ੍ਰਿਗੇਡ ਵਾਲੇ ਫੋਨ ਕੀਤਾ ਜੀ, ਉਦੋਂ ਆ ਗਏ ਪੰਜਾਂ ਦਸਾਂ ਮਿੰਟਾਂ 'ਚ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਦੋ ਗੱਡੀਆਂ ਆਈਆਂ ਜੀ, ਬਹੁਤ ਮੁੰਡਿਆਂ ਨੇ ਨੱਠ ਭੱਜ ਕੀਤੀ ਇਹਨੇ ਵੀ ਜੀ।
ਤੇ ਫਾਇਰ ਬ੍ਰਿਗੇਡ ਤੁਰੰਤ ਆ ਗਈ ਸੀਗੀ?
ਹਾਂਜੀ ਹਾਂਜੀ ਹਾਂਜੀ
ਫਾਇਰ ਬ੍ਰਿਗੇਡ ਜਲਦੀ ਆ ਗਈ ਸੀਗੀ?
ਹਾਂਜੀ, ਆ ਗਏ ਜੀ, ਪੰਜਾਂ ਸੱਤਾਂ ਮਿੰਟਾਂ 'ਚ ਲੱਗ ਹੀ ਜਾਂਦਾ ਟਾਈਮ ਤਾਂ ਇੰਨਾ ਕੁ ਜੀ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਆਪਣੇ ਮਾ?
ਹਾਂਜੀ, ਕਿੱਦਾਂ ਜੀ? ਬਹੁਤ ਮਦਦ ਕੀਤੀ ਮੁੰਡਿਆਂ ਨੇ ਸਾਡੀ ਜੀ, ਨੱਠ ਭੱਜ ਅਜੇ ਵੀ ਝੋਨੇ ਦੇ ਨੱਠੇ ਫਿਰਦੇ ਆ, ਪਿੰਡ ਵਾਲਿਆਂ ਵੀ ਬਹੁਤ ਕੀਤੀ ਆ।
ਉਧਰ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਫਿਲਹਾਲ ਉਹਨਾਂ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਉਹਨਾਂ ਕਿਹਾ ਕਿ ਅੱਗ ਬੁਝਾਉਣ ਲਈ ਉਹਨਾਂ ਦੀਆਂ ਦੋ ਗੱਡੀਆਂ ਮੌਕੇ ਤੇ ਮੌਜੂਦ ਨੇ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਗੁਰੂ ਨਾਨਕਪੁਰੇ ਆਏ ਆ ਤੁਸੀਂ?
ਇਹ ਗੁਰੂ ਨਾਨਕਪੁਰੇ ਤੋਂ ਸਰ ਸਾਨੂੰ ਫਾਇਰ ਕਾਲ ਆਈ ਸੀਗੀ ਤੇ ਪੰਜ ਕੁ- ਤੂੜੀ ਦੇ ਪਰ ਕੋਪੇ ਆ ਜੀ ਪੰਜ, ਉਹਨਾਂ ਨੂੰ ਅੱਗ ਲੱਗੀ ਹੋਈ ਆ। ਅਸੀਂ ਤੁਰੰਤ ਆਣ ਕੇ ਇੱਥੇ ਅੱਗ ਤੇ ਕਾਬੂ ਪਾਇਆ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਭਾਜੀ ਆਪਣੀਆਂ?
ਆਪਣੀ ਪ੍ਰੋਪਰ ਚੱਲੀ ਜਾਂਦੀ ਹੈ ਜੀ, ਪਾਣੀ ਮਿਲ ਗਿਆ ਆਪਾਂ ਨੂੰ ਡਾਇਰੈਕਟ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ ਇਹਨਾਂ ਦਾ?
ਨੁਕਸਾਨ ਤਾਂ ਕਾਫੀ ਹੋ ਗਿਆ ਜੀ ਉਹਨਾਂ ਦਾ।
ਤੇ ਜਿਹਨਾਂ ਦੇ ਕੁੱਪ ਸੀਗੇ ਉਹਨਾਂ ਦਾ ਨਾਮ ਵਗੈਰਾ ਹੈ ਸਰ?
ਉਹਨਾਂ ਦਾ ਨਾਮ ਪਰਮਜੀਤ ਸਿੰਘ ਜੀ, ਉਹਨਾਂ ਨੇ ਕਾਲ ਕੀਤੀ ਸਾਨੂੰ
ਕਿੰਨੇ ਵਜੇ ਕਾਲ ਆਈ ਸੀ ਆਪਾਂ ਨੂੰ?
ਤੇ ਸਵੇਰੇ ਕਾਲ ਆਈ ਸੀਗੀ ਸਾਨੂੰ ਜੀ।
ਤੇ ਅੱਗ ਤੇ ਕਾਬੂ ਆ ਜੀ ਹੁਣ?
ਹਾਂਜੀ, ਅੱਗ ਤੇ ਕਾਫੀ ਕਾਬੂ ਪਾ ਲਿਆ ਜੀ, ਬਸ ਥੋੜ੍ਹੀ ਬਹੁਤ ਰਹਿ ਗਈ, ਉਹ ਵੀ ਕਰ ਦੇਣੀ ਜੀ।
ਫਗਵਾੜਾ ਚੰਡੀਗੜ੍ਹ ਬਾਈਪਾਸ ਵਿਖੇ ਸਥਿਤ ਪਿੰਡ ਗੁਰੂ ਨਾਨਕਪੁਰ ਵਿਖੇ ਇੱਕ ਕਿਸਾਨ ਦੇ ਪੰਜ ਤੂੜੀ ਵਾਲੇ ਕੁੱਪਾਂ ਨੂੰ ਭੇਦ ਭਰੇ ਹਲਾਤਾਂ ਵਿੱਚ ਅੱਗ ਲੱਗ ਗਈ, ਜਿਸ ਨਾਲ ਜ਼ਿਮੀਂਦਾਰ ਪਰਮਜੀਤ ਸਿੰਘ ਦਾ ਭਾਰੀ ਨੁਕਸਾਨ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਰਮਜੀਤ ਸਿੰਘ ਨੇ ਦੱਸਿਆ ਕਿ ਜਦੋਂ ਉਹ ਆਪਣੇ ਖੇਤਾਂ ਵਿੱਚ ਕੰਮ ਕਰ ਰਹੇ ਸਨ ਤਾਂ ਇੱਕਦਮ ਹੀ ਤੂੜੀ ਵਾਲੇ ਕੁੱਪ ਵਿੱਚੋਂ ਧੂੰਆਂ ਨਿਕਲਣ ਲੱਗ ਪਿਆ, ਜਿਸ ਨੇ ਦੇਖਦੇ ਹੀ ਦੇਖਦੇ ਪੰਜ ਤੂੜੀ ਦੇ ਕੁੱਪਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਅੱਗ ਜ਼ਿਆਦਾ ਹੋਣ ਦੇ ਚੱਲਦਿਆਂ ਉਹਨਾਂ ਵੱਲੋਂ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕਰਨਾ ਪਿਆ, ਜਿਸ ਨੇ ਤੁਰੰਤ ਹੀ ਪਹੁੰਚ ਕੇ ਅੱਗ ਤੇ ਕਾਬੂ ਪਾਇਆ।
ਪਰਮਜੀਤ ਸਿੰਘ ਜੀ।
ਹਾਂਜੀ, ਜਿਹੜਾ ਕੁੱਪਾਂ ਨੂੰ ਅੱਗ ਲੱਗੀ ਹੈ, ਕਿਹੜੇ ਪਿੰਡ 'ਚ ਲੱਗੀ ਹੈ ਅੱਗ?
ਇਹ ਗੁਰੂ ਨਾਨਕ ਨਗਰ ਫਗਵਾੜਾ ਜੀ, ਬਾਈਪਾਸ ਕਿਹੜਾ ਬਣਿਆ ਬਾਈਪਾਸ ਸਤਸੰਗ ਦੇ ਕੋਲ ਜੀ।
ਹਾਂਜੀ, ਤੇ ਅੱਗ ਲੱਗਣ ਦਾ ਕਾਰਨ ਕੁਝ ਪਤਾ ਆਇਆ?
ਕੁਛ ਨਹੀਂ ਆਇਆ ਜੀ, ਇੱਥੇ ਕੋਲ ਕੰਮ ਕਾਜ ਦੇ ਪਤਾ ਉਦੋਂ ਹੀ ਲੱਗਾ ਧੂੰਆਂ ਜਿਹਾ ਨਿਕਲਿਆ ਉਦੋਂ। ਫਾਇਰ ਬ੍ਰਿਗੇਡ ਵਾਲੇ ਫੋਨ ਕੀਤਾ ਜੀ, ਉਦੋਂ ਆ ਗਏ ਪੰਜਾਂ ਦਸਾਂ ਮਿੰਟਾਂ 'ਚ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਦੋ ਗੱਡੀਆਂ ਆਈਆਂ ਜੀ, ਬਹੁਤ ਮੁੰਡਿਆਂ ਨੇ ਨੱਠ ਭੱਜ ਕੀਤੀ ਇਹਨੇ ਵੀ ਜੀ।
ਤੇ ਫਾਇਰ ਬ੍ਰਿਗੇਡ ਤੁਰੰਤ ਆ ਗਈ ਸੀਗੀ?
ਹਾਂਜੀ ਹਾਂਜੀ ਹਾਂਜੀ
ਫਾਇਰ ਬ੍ਰਿਗੇਡ ਜਲਦੀ ਆ ਗਈ ਸੀਗੀ?
ਹਾਂਜੀ, ਆ ਗਏ ਜੀ, ਪੰਜਾਂ ਸੱਤਾਂ ਮਿੰਟਾਂ 'ਚ ਲੱਗ ਹੀ ਜਾਂਦਾ ਟਾਈਮ ਤਾਂ ਇੰਨਾ ਕੁ ਜੀ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਫਾਇਰ ਬ੍ਰਿਗੇਡ ਵਾਲਿਆਂ ਨੂੰ?
ਹਾਂਜੀ। ਕਿੱਦਾਂ ਜੀ? ਬਹੁਤ ਮਦਦ ਕੀਤੀ ਮੁੰਡਿਆਂ ਨੇ ਸਾਡੀ ਜੀ, ਨੱਠ ਭੱਜ ਅਜੇ ਵੀ ਝੋਨੇ ਦੇ ਨੱਠੇ ਫਿਰਦੇ ਆ, ਪਿੰਡ ਵਾਲਿਆਂ ਵੀ ਬਹੁਤ ਕੀਤੀ ਆ।
ਆਪਣੇ ਵਾ-
ਉਧਰ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਫਿਲਹਾਲ ਉਹਨਾਂ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਉਨ੍ਹਾਂ ਕਿਹਾ ਕਿ ਅੱਗ ਬੁਝਾਉਣ ਲਈ ਉਹਨਾਂ ਦੀਆਂ ਦੋ ਗੱਡੀਆਂ ਮੌਕੇ ਤੇ ਮੌਜੂਦ ਨੇ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਗੁਰੂ ਨਾਨਕਪੁਰੇ ਆਏ ਆ ਤੁਸੀਂ?
ਇਹ ਗੁਰੂ ਨਾਨਕਪੁਰੇ ਤੋਂ ਸਰ ਸਾਨੂੰ ਫਾਇਰ ਕਾਲ ਆਈ ਸੀਗੀ ਤੇ ਪੰਜ ਕੁ- ਤੂੜੀ ਦੇ ਪਰ ਕੋਪੇ ਆ ਜੀ ਪੰਜ, ਉਹਨਾਂ ਨੂੰ ਅੱਗ ਲੱਗੀ ਹੋਈ ਆ।
ਅਹ
ਅਸੀਂ ਤੁਰੰਤ ਆਣ ਕੇ ਇੱਥੇ ਅੱਗ ਤੇ ਕਾਬੂ ਪਾਇਆ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਭਾਜੀ ਆਪਣੀਆਂ?
ਆਪਣੀ ਪ੍ਰੋਪਰ ਚੱਲੀ ਜਾਂਦੀ ਆ ਜੀ, ਪਾਣੀ ਮਿਲ ਗਿਆ ਆਪਾਂ ਨੂੰ ਡਾਇਰੈਕਟ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ ਇਹਨਾਂ ਦਾ?
ਨੁਕਸਾਨ ਤਾਂ ਕਾਫੀ ਹੋ ਗਿਆ ਜੀ ਇਹਨਾਂ ਦਾ।
ਤੇ ਜਿਹਨਾਂ ਦੇ ਕੁੱਪ ਸੀਗੇ, ਉਹਨਾਂ ਦਾ ਨਾਮ ਵਗੈਰਾ ਹੈ ਸਰ?
ਉਹਨਾਂ ਦਾ ਨਾਮ ਪਰਮਜੀਤ ਸਿੰਘ ਜੀ, ਉਹਨਾਂ ਨੇ ਕਾਲ ਕੀਤੀ ਸਾਨੂੰ।
ਕਿੰਨੇ ਵਜੇ ਕਾਲ ਆਈ ਸੀ ਆਪਾਂ ਨੂੰ?
ਤੇ ਸਵੇਰੇ ਕਾਲ ਆਈ ਸੀਗੀ ਸਾਨੂੰ ਜੀ।
ਤੇ ਅੱਗ ਤੇ ਕਾਬੂ ਆ ਜੀ ਹੁਣ?
ਹਾਂਜੀ, ਅੱਗ ਤੇ ਕਾਫੀ ਕਾਬੂ ਪਾ ਲਿਆ ਜੀ, ਬਸ ਥੋੜ੍ਹੀ ਬਹੁਤ ਰਹਿ ਗਈ, ਉਹ ਵੀ ਕਰ ਦੇਣੀ ਹੈ।